ਰਾਜਾ ਤੇ ਸੱਪ ਦੀ ਦੋਸਤੀ ਹੁੰਦੀ ਆ।
ਹੂੰ।
ਤੇ ਰਾਜਾ ਕਹਿੰਦਾ ਬਈ ਮੈਂ ਕਿੱਦਣ ਦਾ ਮਿਲਿਆ ਨੀ ਰਾਣੀ ਨੂੰ ਵੀ ਸੱਪ ਨੂੰ ਤੈਨੂੰ ਤੇ ਮੈਂ ਕਿੱਦਣ ਦਾ ਮਿਲਿਆ ਨੀ ਆਪਦੇ ਦੋਸਤ ਨੂੰ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਮੈਂ ਆਪਦੇ ਦੋਸਤ ਨੂੰ ਮਿਲਣ ਜਾਣਾ।
ਹੂੰ।
ਭਾਈ ਰਾਜਾ ਸੱਪ ਦੇ ਘਰੇ ਗਿਆ।
ਹੂੰ।
ਸੱਪਣੀ ਪਰਾਏ ਸੱਪ ਨਾਲ ਖੇਡੀ ਜਾਂਦੀ ਸੀ।
ਹੂੰ।
ਰਾਜੇ ਨੂੰ ਆ ਗਿਆ ਭਾਈ ਤੇ ਰਾਜਾ ਸੱਪਣੀ ਦੀ ਪੂਛ ਕੱਟ ਕੇ ਲਿਆਇਆ।
ਹੂੰ।
ਫਿਰ ਉਹ ਘਰੇ ਆ ਗਿਆ। ਉੱਧਰੋਂ ਭਾਈ ਆ ਗਿਆ ਸੱਪ। ਸੱਪ ਕਹਿੰਦਾ ਸੱਪਣੀ ਨੂੰ, ਕਹਿੰਦਾ ਤੇਰੀ ਪੂਛ ਕੌਣ ਕੱਟ ਕੇ ਲੈ ਗਿਆ?
ਹੂੰ।
ਸੱਪਣੀ ਕਹਿੰਦੀ ਕਹਿੰਦੀ ਤੇਰਾ ਦੋਸਤ ਆਇਆ ਸੀ।
ਹੂੰ।
ਕਹਿੰਦੀ ਮੈਂ ਪਰਾਏ ਸੱਪ ਨਾਲ ਖੇਡੀ ਜਾਂਦੀ ਸੀ।
ਹੂੰ।
ਕਹਿੰਦੀ ਮੈਂ ਉਹਨੂੰ ਗੁੱਸਾ ਆਇਆ, ਕਹਿੰਦੀ ਉਹ ਮੇਰੀ ਪੂਛ ਕੱਟ ਲਿਆ।
ਹੂੰ।
ਸੱਪ ਨੂੰ ਆਇਆ ਭਈ ਗੁੱਸਾ ਤੇ ਉਹ ਵਗ ਗਿਆ ਭਈ ਰਾਜੇ ਦੇ ਘਰੇ।
ਹੂੰ।
ਤੇ ਰਾਜਾ ਤੇ ਰਾਣੀ ਗੱਲ ਕਰੀ ਜਾਂਦੇ ਸੀ। ਭਾਈ ਰਾਜਾ ਤੇ ਰਾਣੀ ਗੱਲ ਕਰੀ ਜਾਂਦੇ ਸੀ।
ਹੂੰ।
ਰਾਣੀ ਰਾਜੇ ਨੂੰ ਕਹਿੰਦੀ ਅੱਜ ਭਾਈ ਮੇਰੀ ਅੱਜ ਹਨਾ ਰਾਜ ਵੀ ਮੇਰੀ ਸੱਜੀ ਅੱਖ ਫਰਕੀ ਜਾਂਦੀ ਆ।
ਹੂੰ।
ਤੇ ਰਾਜਾ ਕਹਿੰਦਾ ਤੇ ਕਹਿੰਦੀ ਸੁੱਖੀ ਹੋਵੇ। ਰਾਜਾ ਕਹਿੰਦਾ ਅੱਜ ਮੇਰੀ ਖੱਬੀ ਅੱਖ ਫਰਕੀ ਜਾਂਦੀ ਆ, ਸੁੱਖੀ ਹੋਵੇ।
ਹੂੰ।
ਪਰ ਸੱਪ ਬੂਟ ਚੋਂ ਨਿਕਲ ਕੇ ਬੋਲ ਪਿਆ।
ਹੂੰ।
ਕਹਿੰਦਾ ਆਏ ਥਾਂ ਮੈਂ ਬੁਰੀ ਮਾਰ ਕੇ ਸੀ।
ਹੂੰ।
ਕਹਿੰਦਾ ਪਰ ਤੁਸੀਂ ਮੇਰੀ ਕਹਾਣੀ ਸੁਣਾਈ ਜਾਂਦੇ ਸੀ।
ਹੂੰ।
ਕਹਿੰਦਾ ਅੱਖ ਭਾਵੇਂ ਸੱਜੀ ਫਰਕੇ ਭਾਵੇਂ ਦੀ ਖੱਬੀ ਫਰਕੇ, ਜਿੱਥੇ ਮੇਰੀ ਕਹਾਣੀ ਪੈ ਜਾਏ ਉੱਥੇ ਮੈਂ ਨੁਕਸਾਨ।
ਹੂੰ।